ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਨਦੀਪ ਹਸਪਤਾਲ ਜੋ ਕਿ ਉਜਾਲਾ ਸਿਗਨਸ ਨਾਲ ਸਾਝੇਦਾਰੀ ਵਿੱਚ ਕੰਮ ਕਰ ਰਿਹਾ ਹੈ, ਪੰਜਾਬ ਦਾ ਇੱਕ ਪ੍ਰਮੁੱਖ ਅਦਾਰਾ ਹੈ ਜੋ ਹੱਡੀਆਂ ਦੀ ਦੇਖਭਾਲ ਲਈ ਉੱਘਾ ਸੈਂਟਰ ਹੈ। ਇਸ ਸੈਂਟਰ ਨੇ ਡਾਕਟਰ ਅਵਤਾਰ ਸਿੰਘ ਵੱਲੋਂ ਇੱਕ ਜੋੜ ਬਦਲਣ ਉਪਰਾਲੇ ਦਾ ਐਲਾਨ ਕੀਤਾ ਹੈ, ਜਿਸ ਦਾ ਮਕਸਦ ਕੁਝ ਜ਼ਰੂਰਤਮੰਦ ਲੋਕਾਂ ਦੀ ਸਹਾਇਤਾ ਕਰਨਾ ਅਤੇ ਉਹਨਾਂ ਨੂੰ ਗੋਡਿਆਂ ਦੀ ਪੀੜਾਂ ਤੋਂ ਮੁਕਤ ਕਰਕੇ ਉਹਨਾਂ ਦੀ ਜ਼ਿੰਦਗੀ ਨੂੰ ਸੁਖਾਲਾ ਬਣਾਉਣਾ ਹੋਵੇਗਾ। ਇਸ ਉਪਰਾਲੇ ਅਧੀਨ 26 ਮੁਫਤ ਜੁਆਇੰਟ ਰਿਪਲੇਸਮੈਂਟ ਕੀਤੀਆਂ ਜਾਣਗੀਆਂ। ਇਹਨਾਂ ਵਾਸਤੇ ਪੰਜਾਬ ਦੇ ਸਮਾਜ ਦੇ ਕਮਜ਼ੋਰ ਵਰਗ ਦੇ ਕੁਝ ਲੋਕਾਂ ਦਾ ਚੁਣਾਵ ਕੀਤਾ ਜਾਵੇਗਾ। ਇਸ ਉਪਰਾਲੇ ਦੀ ਅਗਵਾਈ ਡਾਕਟਰ ਅਵਤਾਰ ਸਿੰਘ, ਚੇਅਰਮੈਨ ਅਤੇ ਚੀਫ ਆਰਥੋਪੈਡਿਕ ਸਰਜਨ ਅਤੇ ਜੁਆਇੰਟ ਰਿਪਲੇਸਮੈਂਟ ਦੇ ਪ੍ਰਮੁੱਖ ਡਾਕਟਰ ਵੱਲੋਂ ਕੀਤੀ ਜਾਵੇਗੀ। ਅਮਨਦੀਪ ਅਦਾਰੇ ਦੀ ਇਹ ਧਾਰਨਾ ਅਤੇ ਵਿਸ਼ਵਾਸ ਹੈ ਕਿ ਆਮ ਲੋਕਾਂ ਦਾ ਤੁਰਨਾ ਫਿਰਨਾ ਇੱਕ ਮੌਲਿਕ ਅਧਿਕਾਰ ਹੈ, ਨਾ ਕਿ ਵਿਸ਼ੇਸ਼ ਅਧਿਕਾਰ। ਇਸ ਫਰੀਡਮ ਉਪਰਾਲੇ ਦੁਆਰਾ ਅਮਨਦੀਪ ਹਸਪਤਾਲ ਗਰੀਬ ਲੋਕਾਂ ਵਿੱਚ ਉਮੀਦ ਅਤੇ ਆਜ਼ਾਦੀ ਦੀ ਭਾਵਨਾ ਨੂੰ ਕਾਇਮ ਰੱਖਣਾ ਚਾਹੁੰਦਾ ਹੈ। ਜਿਨ੍ਹਾਂ ਦੀ ਮਾਲੀ ਹਾਲਤ ਬਹੁਤ ਨਾਜ਼ੁਕ ਹੈ, ਉਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ। ਇਸ ਉਪਰਾਲੇ ਤਹਿਤ ਅਮਨਦੀਪ ਹਸਪਤਾਲ ਜੋੜ ਬਦਲਣ ਦੀ ਸਰਜਰੀ ਲਈ ਆਪਣੀ ਸਮਾਜ ਪ੍ਰਤੀ ਵਚਨਬੱਧਤਾ, ਸਹਾਨੁਭੂਤੀ, ਸਿਹਤ ਸੰਭਾਲ, ਨੈਤਿਕ ਕਦਰਾਂ ਰਾਹੀਂ ਐਡਵਾਂਸ ਆਰਥੋਪੈਡਿਕ ਵਿੱਚ ਸਿਰ ਕੱਢਵੇਂ ਸਥਾਨ ਨੂੰ ਸਮਰਪਿਤ ਕੰਮ ਕਰਨਾ ਚਾਹੁੰਦੇ ਹਨ।
ਮੈਂ ਹਾਂ ਸੁਸ਼ੀਲ ਸ਼ਰਮਾ, ਤੁਸੀਂ ਦੇਖ ਰਹੇ ਜੇ Fastway ਨਿਊਜ਼ ਚੈਨਲ। ਅੱਜ ਅਸੀਂ ਪਹੁੰਚੇ ਹਾਂ ਅਮਨਦੀਪ ਹਸਪੀਟਲ, ਜੋ ਕਿ ਕਿਸੇ ਚੀਜ਼ ਦਾ ਮੁਹਤਾਜ ਨਹੀਂ ਹੈ। ਅੱਜ ਗੱਲ ਕਰੀਏ ਕਿ 26 ਜਨਵਰੀ ਜਿੱਥੇ ਕਿ ਦਿਹਾੜਾ ਆ ਰਿਹਾ, ਨਵਾਂ ਸਾਲ ਚੜ੍ਹਦੇ ਹੀ, ਤੇ ਅੱਜ ਅਮਨਦੀਪ ਹਸਪੀਟਲ ਵੱਲੋਂ ਜਿਹੜੇ ਕਿ ਜੁਆਇੰਟ ਰਿਪਲੇਸਮੈਂਟ ਜਿਹੜੀ ਹੈਗੀ ਹੈ ਬਿਲਕੁਲ ਫ੍ਰੀ, ਜਿਹੜੀਆਂ 26 ਜਿਹੜੀਆਂ ਹੈਗੀਆਂ ਬਿਲਕੁਲ ਫ੍ਰੀ ਕੀਤੀਆਂ ਜਾ ਰਹੀਆਂ, ਉਹਦੇ ਲਈ ਜਾਣਦੇ ਕੀ ਕਹਿਣਾ ਹੈਗਾ ਜੀ ਲੋਕਾਂ ਨੂੰ, ਸੁਨੇਹਾ ਕੀ ਉਹਦੇ ਲਈ ਜੀ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਜਿਹੜਾ ਬੇਸਿਕਲੀ ਆਪਾਂ ਇੰਟਰਵਿਊ ਕਰ ਰਹੇ ਹਾਂ, it's basically about free joint replacement surgeries to poorest of the poors. ਇਹ 2026 ਦਾ ਸਾਲ ਚੱਲ ਰਿਹਾ ਔਰ 26 ਜਨਵਰੀ ਆਉਣ ਵਾਲੀ ਹੈ, ਇਸ ਲਈ ਇਹ 26 ਨੰਬਰ ਅਸੀਂ ਚੁਣਿਆ। ਜੇ ਆਪਾਂ ਗੋਡਿਆਂ ਦੀਆਂ ਤਕਲੀਫਾਂ ਦੀ ਗੱਲ ਕਰੀਏ ਤਾਂ ਇਹਦਾ ਅਸਲੀ ਇਲਾਜ ਜਿਹੜਾ ਹੈ, ਜਦੋਂ ਗੋਡੇ ਬਹੁਤ ਜ਼ਿਆਦਾ ਖਰਾਬ ਹੋ ਜਾਣ ਤਾਂ ਉਹ ਰੋਬੋਟਿਕ ਸਰਜਰੀ ਦੇ ਨਾਲ ਗੋਡੇ ਜਿਹੜੇ ਨੇ ਉਹ ਨਵੇਂ ਪਾਏ ਜਾਂਦੇ ਆ। ਰੋਬੋਟਿਕ ਸਰਜਰੀ ਦੇ ਨਾਲ ਅਸੀਂ ਜਦੋਂ ਗੋਡਿਆਂ ਦੇ ਆਪਰੇਸ਼ਨ ਕਰੀਦੇ ਆ ਤਾਂ ਉਹ ਬਹੁਤ ਕਾਮਯਾਬ ਹੁੰਦੇ ਆ ਔਰ ਮਰੀਜ਼ ਜਿਹੜਾ ਹੈ ਉਹ ਜਲਦੀ ਬੜੀ ਫਾਸਟ ਰਿਕਵਰ ਕਰਦਾ ਹੈ, ਖੂਨ ਵੀ ਬਹੁਤ ਘੱਟ ਨਿਕਲਦਾ ਹੈ ਔਰ ਦੂਜੇ ਜਾਂ ਤੀਜੇ ਦਿਨ ਉਹ ਘਰ ਚਲੇ ਜਾਂਦੇ ਆ। ਪਰ ਰੋਬੋਟਿਕ ਸਰਜਰੀ ਜਿਹੜੀ ਆ ਉਹ ਥੋੜ੍ਹੀ ਜਿਹੀ ਮਹਿੰਗੀ ਹੋਣ ਕਰਕੇ ਜਿਹੜੇ ਗਰੀਬ ਔਰ ਪਿਛੜੇ ਹੋਏ ਵਰਗਾਂ ਦੇ ਲੋਕ ਨੇ ਉਹ ਇਹਨੂੰ ਅਫੋਰਡ ਨਹੀਂ ਕਰ ਸਕਦੇ। ਸੋ ਮੈਂ ਉਹਨਾਂ ਨੂੰ 26 ਜਨਵਰੀ ਦਾ ਸਾਡੇ ਗਣਤੰਤਰ ਦਿਵਸ ਦਾ ਇੱਕ ਤੋਹਫੇ ਵਜੋਂ ਅਮਨਦੀਪ ਹਸਪੀਟਲ ਉਜਾਲਾ ਸਿਗਨਸ ਵੱਲੋਂ ਦੇਣਾ ਚਾਹੁੰਦਾ। ਇਸ ਮੁਹਿੰਮ ਦੇ ਅੰਦਰ 26 ਐਸੇ ਮਰੀਜ਼ ਜਿਹੜੇ ਗੋਡਿਆਂ ਦੇ ਆਪਰੇਸ਼ਨ ਅਫੋਰਡ ਨਹੀਂ ਕਰ ਸਕਦੇ, ਉਹਨਾਂ ਵਾਸਤੇ ਅਸੀਂ free robotic knee replacement, free ਗੋਡੇ ਬਦਲਣ ਦੇ ਆਪਰੇਸ਼ਨ 26 ਮਰੀਜ਼ਾਂ ਨੂੰ ਸਿਲੈਕਟ ਕਰਕੇ ਇਸ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਕੀਤੇ ਜਾਣਗੇ। ਔਰ ਉਸ ਆਪਰੇਸ਼ਨ ਦੇ ਦੌਰਾਨ, ਉਸ ਤੋਂ ਪਹਿਲਾਂ ਜਿਹੜੇ ਵੀ ਟੈਸਟ ਹੋਣਗੇ ਜਾਂ ਬਾਅਦ 'ਚ ਵੀ ਜਿਹੜੀਆਂ ਦਵਾਈਆਂ ਹੋਣਗੀਆਂ, ਉਹ ਸਾਰਾ ਖਰਚਾ ਜਿਹੜਾ ਉਹ ਹਸਪੀਟਲ ਦਾ ਹੋਊਗਾ, ਮਰੀਜ਼ ਦਾ ਕੋਈ ਪੈਸਾ ਨਹੀਂ ਲੱਗੂਗਾ। ਪਰ ਮੇਰੀ ਇੱਕੋ ਹੀ ਸ਼ਰਤ ਹੈ ਕਿ ਮਰੀਜ਼ ਡਿਜ਼ਰਵਿੰਗ ਹੋਣਾ ਚਾਹੀਦਾ, ਕੋਈ ਸਿਫਾਰਸ਼ੀ ਨਹੀਂ ਹੋਣਾ ਚਾਹੀਦਾ ਔਰ ਉਹ ਇਕਨੋਮਿਕਲੀ ਬਿਲਕੁਲ ਵਿਚਾਰਾ ਬੈਕਵਰਡ ਹੋਣਾ ਚਾਹੀਦਾ। ਉਹੀ ਮਰੀਜ਼ ਸਿਲੈਕਟ ਕੀਤੇ ਜਾਣਗੇ ਜਿਹੜੇ ਐਕਚੁਅਲੀ ਡਿਜ਼ਰਵ ਕਰਦੇ।
ਬਿਲਕੁਲ ਜੀ, ਇਹਨਾਂ ਨੇ 26 ਮਰੀਜ਼ਾਂ ਦੀ ਗੱਲ ਕੀਤੀ ਹੈ, ਪਰ ਸਰ ਜੇ ਆਪਾਂ ਗੱਲ ਕਰ ਲਈਏ, ਅੱਜ ਲੋਕ ਬਹੁਤ ਜ਼ਿਆਦਾ ਇਹ ਤੋਂ ਗ੍ਰਸਤ ਹੈਗੇ ਨੇ ਗੋਡਿਆਂ ਦੀ ਪ੍ਰੋਬਲਮ ਨੂੰ ਲੈ ਕੇ, ਤੇ ਵੱਧ ਵੀ ਹੋ ਸਕਦੇ ਆ, ਉਹਦੇ ਲਈ ਕੀ ਕਹਿਣਾ ਹੈਗਾ ਤੇ ਜਾਂ ਇਹ ਬਿਮਾਰੀ ਦਾ ਇਲਾਜ ਕਿੰਨੇ ਕੁ ਤੱਕ ਦਾ ਖਰਚਾ ਜਿਹੜਾ ਹੈਗਾ ਜਿਹੜਾ ਫ੍ਰੀ ਕੀਤਾ ਜਾ ਰਿਹਾ ਇੱਕ ਬੰਦੇ ਦਾ?
ਦੇਖੋ, ਜੇ ਰੋਬੋਟਿਕ ਸਰਜਰੀ ਦੇ ਨਾਲ ਇੱਕ ਬੰਦੇ ਦਾ ਗੋਡਾ ਚੇਂਜ ਕਰੀਏ ਤਾਂ ਉਹ ਘੱਟੋ ਘੱਟ 2.25 ਲੱਖ ਦਾ ਖਰਚਾ ਹੁੰਦਾ, ਵੱਧ ਤੋਂ ਵੱਧ 3 ਲੱਖ ਦਾ ਖਰਚਾ ਹੁੰਦਾ। ਸੋ 26 ਨਾਲ ਤੁਸੀਂ ਉਹਨੂੰ ਗੁਣਾ ਕਰ ਲਓ। ਪਰ ਅਸੀਂ ਇਹ ਕੋਈ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ, ਇਹ ਤਾਂ ਉਸ ਗੁਰੂ ਦਾ ਹੁਕਮ ਹੈ ਦਸਵੰਧ ਕੱਢਣ ਵਾਲਾ। ਸੋ ਉਹਦੇ ਅਧੀਨ ਹੀ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਆ ਔਰ ਇਹ ਮੁਹਿੰਮ ਹਰ ਸਾਲ ਅਸੀਂ ਚਲਾਵਾਂਗੇ। ਹਰ ਸਾਲ 26 ਮਰੀਜ਼ਾਂ ਦੇ ਗੋਡੇ ਜਿਹੜੇ ਨੇ ਉਹ free of cost robotic surgery ਨਾਲ ਚੇਂਜ ਕੀਤੇ ਜਾਣਗੇ।
ਜਾਂਦੇ ਜਾਂਦੇ ਸਮੇਂ ਆਪਣਾ ਸੁਨੇਹਾ ਕੀ ਹੈ ਜੀ ਲੋਕਾਂ ਨੂੰ ਆਪਣਾ ਵੈਸੇ ਬਚਾਅ ਦੇ ਲਈ? ਬਾਕੀ ਜਾਣਾ ਤਾਂ ਜ਼ਿੰਦਗੀ ਤੋਂ ਹੈ ਹੀ ਹੈ, ਬਿਮਾਰੀਆਂ ਨੇ ਘੇਰਾ ਵੈਸੇ ਪਾਇਆ ਦਾ, ਜਿਹੜਾ ਕਿ ਸਿਸਟਮ ਉੱਦਾਂ ਦਾ ਚੱਲਦਾ ਪਿਆ, ਤੇ ਲੋਕਾਂ ਨੂੰ ਸੁਨੇਹਾ ਕੀ ਹੈ ਜੀ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਲਈ ਵੀ?
ਦੇਖੋ, ਦੋ ਤਿੰਨ ਸੁਨੇਹੇ ਨੇ ਜਿਹੜੇ ਸਾਡੇ ਹਿੰਦੁਸਤਾਨੀਆਂ ਲਈ ਬਹੁਤ ਜ਼ਰੂਰੀ ਨੇ। ਪਹਿਲੀ ਗੱਲ ਤਾਂ ਇਹ ਕਿ ਬਿਮਾਰ ਆਪਾਂ ਸਾਰਿਆਂ ਨੇ ਹੋਣਾ, ਸੋ ਉਹਦੇ 'ਚ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਆਪਣਾ ਇਲਾਜ ਜਿਹੜਾ ਉਹ ਸਮੇਂ ਸਿਰ ਕਰਾਓ। ਜਦੋਂ ਇਲਾਜ ਲੇਟ ਹੋ ਜਾਂਦਾ, ਉਹਦੇ 'ਤੇ ਖਰਚਾ ਵੀ ਜ਼ਿਆਦਾ ਆਉਂਦਾ ਅਤੇ ਉਹਦੀਆਂ ਕੰਪਲੀਕੇਸ਼ਨਸ ਵੀ ਜ਼ਿਆਦਾ ਹੁੰਦੀਆਂ ਨੇ ਅਤੇ ਰਿਕਵਰੀ ਵੀ ਬੜੀ ਸਲੋਅ ਹੁੰਦੀ ਹੈ। ਸੋ ਸਮੇਂ ਸਿਰ ਆਪਰੇਸ਼ਨ ਜਾਂ ਸਮੇਂ ਸਿਰ ਇਲਾਜ, ਇਹ ਸਭ ਤੋਂ ਪਹਿਲੀ ਜ਼ਰੂਰੀ ਚੀਜ਼ ਹੈ। ਇਲਾਜ ਉਹਨਾਂ ਡਾਕਟਰਸ ਕੋਲੋਂ ਕਰਾਓ ਜਿਹੜੇ ਕੁਆਲੀਫਾਈਡ ਨੇ, ਰਜਿਸਟਰਡ ਡਾਕਟਰਸ ਨੇ। ਆਰਐਮਪੀਸ, ਕੁਐਕਸ ਕੋਲੋਂ ਇਲਾਜ ਨਹੀਂ ਕਰਾਉਣਾ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਔਰ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਹੈ ਆਪਣੀ ਹੈਲਥ ਇੰਸ਼ੋਰੈਂਸ ਜਾਂ ਸਿਹਤ ਦਾ ਬੀਮਾ। ਅਨਫੋਰਚੂਨੇਟਲੀ ਹਿੰਦੁਸਤਾਨ ਦੇ ਵਿੱਚ ਸਿਰਫ 15% ਲੋਕਾਂ ਦਾ ਸਿਹਤ ਦਾ ਬੀਮਾ ਹੈਗਾ, ਬਾਕੀ 85% ਲੋਕਾਂ ਦਾ ਕੋਈ ਸਿਹਤ ਦੀ ਇੰਸ਼ੋਰੈਂਸ ਨਹੀਂ ਹੈਗੀ। ਅਤੇ ਬਿਮਾਰੀ ਤੋਂ ਸਾਡੇ ਚੋਂ ਕੋਈ ਵਿਰਲਾ ਵਾਂਝਾ ਹੀ ਬਚਦਾ, ਸਾਰਿਆਂ ਨੂੰ ਲੱਗਣੀਆਂ ਕਿਸੇ ਨਾ ਕਿਸੇ ਤਰ੍ਹਾਂ, ਕਿਸੇ ਦਾ ਐਕਸੀਡੈਂਟ ਹੋਣਾ, ਕਿਸੇ ਨੂੰ ਕੈਂਸਰ ਹੋਣਾ, ਹਰ ਤਰ੍ਹਾਂ ਦੀਆਂ ਬਿਮਾਰੀਆਂ ਸਾਨੂੰ ਲੱਗਣੀਆਂ ਹੀ ਲੱਗਣੀਆਂ। ਤਾਂ ਜੇ 85% ਲੋਕਾਂ ਦੀ ਇੰਸ਼ੋਰੈਂਸ ਨਹੀਂ ਹੈਗੀ ਤਾਂ ਉਹਨਾਂ ਨੇ ਵਿਚਾਰਿਆਂ ਨੇ ਚੰਗੇ ਇਲਾਜ ਤੋਂ ਵਾਂਝੇ ਰਹਿ ਜਾਣਾ, ਜਾਂ ਉਹ ਛੋਟੇ ਮਾੜੇ ਹਸਪਤਾਲਾਂ 'ਚ ਜਾਣਗੇ, ਮਾੜੇ ਡਾਕਟਰਸ ਕੋਲ ਜਾਣਗੇ ਅਤੇ ਉਹਨਾਂ ਦੇ ਰਿਜ਼ਲਟ ਵਧੀਆ ਨਹੀਂ ਹੋਣਗੇ।
ਇਸ ਦੇ ਉਲਟ ਜੇ ਤੁਸੀਂ ਐਡਵਾਂਸਡ ਕੰਟਰੀਜ਼ ਦੇ ਵਿੱਚ ਜਾਓ ਨਾ, ਉੱਥੇ 96% ਲੋਕਾਂ ਦੀ ਹੈਲਥ ਇੰਸ਼ੋਰੈਂਸ ਹੁੰਦੀ ਹੈ ਔਰ ਉਹਨਾਂ ਨੂੰ ਖਰਚੇ ਦੀ ਕੋਈ ਫਿਕਰ ਨਹੀਂ ਹੁੰਦੀ। ਸੋ ਮੈਂ ਵੀ ਚਾਹੁੰਦਾ ਕਿ ਮੇਰੇ ਸਾਰੇ ਦੇਸ਼ ਵਾਸੀਆਂ ਦੀ ਚੰਗੀ ਇੰਸ਼ੋਰੈਂਸ ਹੋਵੇ ਔਰ ਆਪਣਾ ਚੰਗਾ ਇਲਾਜ ਚੰਗੇ ਹਸਪਤਾਲ, ਚੰਗੇ ਡਾਕਟਰਾਂ ਕੋਲ ਕਰਾ ਸਕਣ।
ਜੀ ਬਿਲਕੁਲ ਜੀ, ਬਹੁਤ ਵਧੀਆ। ਜਿੱਥੇ ਕਿ ਉਹਨਾਂ ਨੇ ਫ੍ਰੀ ਇਲਾਜ ਕਰਨਾ 26 ਮਰੀਜ਼ਾਂ ਦਾ, ਬਿਲਕੁਲ ਜੁਆਇੰਟ ਰਿਪਲੇਸਮੈਂਟ ਕਰਨੀ ਹੈ, ਪਰ ਉਹਦੇ ਨਾਲ ਹੀ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਕਿ ਲੋਕਾਂ ਨੂੰ ਅੱਜ ਲੋੜ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਲਈ, ਪਰ ਪਤਾ ਨਹੀਂ ਕਿੱਥੋਂ ਬਿਮਾਰੀਆਂ ਨੇ ਘੇਰਾ ਪਾ ਲੈਣਾ, ਉਹਦੇ ਲਈ ਬਚਾਅ ਲਈ ਇੰਸ਼ੋਰੈਂਸ ਵਾਕਈ ਜ਼ਰੂਰੀ ਹੈ। ਤੇ ਸੋ ਇਹ ਜਿਹੜਾ 26 ਲੋਕਾਂ ਨੂੰ ਜਿਹੜਾ ਇਲਾਜ ਮਿਲਣਾ ਹੈ, ਬਾਕੀ ਇੱਕ ਭਲੇ ਵਾਲਾ ਸਭ ਤੋਂ ਵੱਡਾ ਕੰਮ ਹੈ। ਤੇ ਸਮੇਂ ਸਮੇਂ ਸਿਰ ਜਿਹੜਾ ਉਪਲਬਧੀਆਂ ਬਿਲਕੁਲ free of cost Amandeep Group of Hospital ਵੱਲੋਂ ਕੀਤੀਆਂ ਜਾਂਦੀਆਂ। ਤੇ ਸੋ ਡਾਕਟਰ ਸਾਡੇ ਨਾਲ ਬਖੂਬੀ ਜਿਹੜੀ ਜਾਣਕਾਰੀ ਦਿੱਤੀ ਹੈ ਬਹੁਤ ਹੀ ਸੁਚੱਜੇ ਢੰਗ ਨਾਲ। ਤੇ ਸੋ ਲੋਕਾਂ ਨੂੰ ਹੁਣ ਲੋੜ ਹੈ, ਜਿਹੜੇ ਲੋਕ ਇੱਥੇ ਪਹੁੰਚਣਗੇ ਆਪਣਾ ਉਹ ਫ੍ਰੀ ਜਿਹੜਾ ਇਲਾਜ ਲੈ ਸਕਣਗੇ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।